ਪ੍ਰਬੰਧ ਨੇ ਉਹ ਸਾਨੂੰ ਜ਼ਬਰਦਸਤੀ ਇੱਥੇ ਰੋ- ਡੇਰਾ ਆਪਣੇ ਟੋਲ ਪਲਾਜ਼ਾ ਦੱਪਰ ਤੇ ਹੀ ਰੋਕ ਲਿਆ ਤੇ ਸਾਨੂੰ ਜਿਹੜੇ ਕਿਸਾਨ ਸਾਡੇ ਡੇਰਾ ਬਸੀ ਪੈਲਸ ਦੇ ਕੋਲ ਇਕੱਠਾ ਸੀਗਾ ਸਾਡਾ, ਉਹ ਬੱਸਾਂ ਰਾਹੀਂ ਸਾਡਾ ਇੱਥੇ ਇਹਨਾਂ ਨੇ ਜ਼ਬਰਦਸਤੀ ਇੱਥੇ ਲਿਆਂਦਾ। ਤੇ ਅਸੀਂ ਸਰਕਾਰ ਨੂੰ ਤੇ ਕਹਿਣਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਨੂੰ ਹੋਣਾ ਤੁਹਾਡੇ ਨਾਲ ਵੀ ਇਹੀ ਹੈ। ਜਦੋਂ ਤੁਸੀਂ ਆਉਂਗੇ ਨਾ, ਵੋਟਾਂ ਮੰਗਣ ਆਉਂਗੇ ਆ, ਤੁਹਾਡੇ ਕੋਲ ਪ੍ਰੋਗਰਾਮ ਕਰਨਗੇ, ਤਾਂ ਅਸੀਂ ਸਿਰਫ ਤੁਹਾਨੂੰ ਸਵਾਲ ਹੀ ਪੁੱਛਣੇ ਆ, ਕਿਉਂਕਿ ਸ- ਤੁਸੀਂ ਸਾਡੇ ਨਾਲ ਵਾਅਦੇ ਕੀਤੇ ਆ ਕਿ ਅਸੀਂ ਬੀਬੀਆਂ ਨੂੰ ਹਜ਼ਾਰ ਰੁਪਈਆ ਦਵਾਂਗੇ। ਬੀਬੀਆਂ ਨੇ ਵੀ ਪੁੱਛਣਾ ਜਦੋਂ ਪਿੰਡਾਂ 'ਚ ਵੜੋਗੇ। ਤੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਆ ਕਿ ਅਸੀਂ ਕਰਪਸ਼ਨ ਰੋਕੂਗੇ ਜਾਂ ਹੋਰ ਜਿਹੜੇ ਸਕੂਲਾਂ ਬਾਰੇ ਜਿਹੜੀ ਝੂਠੀ ਅਫਵਾਹਾਂ ਤੇ ਜਿਹੜੇ ਆਪਣੇ ਮੈਡੀਕਲ ਇਹਨਾਂ ਨੇ ਆਪਣੇ ਇੱਕ ਬਣਾਈਆਂ ਆਮ ਆਦਮੀ ਨੇ, ਉਹਦੇ 'ਚ ਵੀ ਉਹਨੂੰ ਪੁੱਛ- ਅਸੀਂ ਉਹਨਾਂ ਸਵਾਲ ਪੁੱਛਣੇ ਆ। ਜਿਹੜੇ ਸਾਡੇ ਸਵਾਲ ਬਣਦੇ ਆ, ਉਹਨਾਂ ਦਾ ਇਹੀ ਵਾਅਦਾ ਸੀ ਅਸੀਂ ਤੁਹਾਨੂੰ ਫਸਲਾਂ ਤੇ ਐਮਐਸਪੀ ਪੰਜਾਬ ਸਰਕਾਰ ਦਊਗੀ। ਤੇ ਜਿਹੜੇ ਨੇ ਸਾਡੇ ਤੋਂ ਵੋਟਾਂ ਲਈਆਂ, ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਆ, ਪਰ ਅੱਜ ਚਾਰ ਸਾਲ ਹੋ ਗਏ, ਉਹ ਸਾਡੇ ਨਾਲ ਵਾਅਦਾ ਖਿਲਾਫੀ ਕਰਕੇ ਸਰਕਾਰਾਂ ਮੁੱਕਰ ਗਈਆਂ। ਇਸ ਦੇ ਖਿਲਾਫ ਅਸੀਂ ਆਉਣ ਵਾਲੇ ਜੋ ਕੋਈ ਵੀ ਪ੍ਰੋਗਰਾਮ ਹੋਊਗਾ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਦਾ, ਕਿਸੇ ਮੰਤਰੀ ਦਾ, ਕਿਸੇ ਐਮਐਲਏ ਦਾ, ਉਹਦਾ ਵਿਰੋਧ ਕਰਾਂਗੇ। ਤੇ ਸਾਰੇ ਸੰਯੁਕਤ ਕਿਸਾਨ ਮੋਰਚੇ ਨੂੰ ਅਪੀਲ ਹੈ ਕਿ ਕਿਸ ਕੋਈ ਵੀ ਪਾਰਟੀ ਆਉਂਦੀ ਹੈ, ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੇ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਾਇਆ, ਇਹ ਦੇਸ਼ ਦੇ ਲਈ ਘਾਤਕ ਨੇ। ਅੱਜ ਤੁਸੀਂ ਦੇਖ ਸਕਦੇ ਹੋ ਦੇਸ਼ ਦੇ ਹਾਲਾਤ, ਪਹਿਲਗਾਮ 'ਚ ਕੀ ਹੋਇਆ, ਪਹਿਲੇ ਸਰਕਾਰ ਨੇ ਪਹਿਲ ਅਹ ਆਪਣੇ ਪੁਲਵਾਮਾ 'ਚ ਕੀ ਕਰਾਇਆ, ਤੇ ਇਹੋ ਜਿਹੇ ਜੇ ਅੱਜ ਹਰਿਆਣੇ 'ਚ ਪਤਾ ਲੱਗਿਆ ਕਿ ਹਰਿਆਣੇ 'ਚੋਂ ਘਰਾਂ 'ਚੋਂ ਕੱਢ ਕੱਢ ਕੇ ਮੁਸਲਮਾਨਾਂ ਨਾਲ ਕੀ ਵਿਵਹਾਰ ਕਰ ਰਹੇ ਨੇ, ਉਹਨਾਂ ਦਾ ਕੀ ਰੋਲ ਹੈ ਵਿਚਾਰਿਆਂ ਦਾ ਉੱਥੇ। ਤੇ ਸਾਰੀ ਸੰਗਤ ਨੂੰ ਇਹ ਸਵਾਲ ਪੁੱਛਣੇ ਚਾਹੀਦੇ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਾਇਬ ਸੈਣੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਨਾਇਬ ਸੈਣੀ ਵਾਪਸ ਜਾਓ, ਵਾਪਸ ਜਾਓ, ਵਾਪਸ ਜਾਓ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਾਇਬ ਸੈਣੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ, ਬੋਲੋ।
ਹੱਥ ਮੈਂ ਲਏ ਸਾਨੂੰ
ਕੌਣ
ਤੇਰਾ ਤਾਰ ਦੇ ਦੇ ਮਾਂ ਵੀ ਕਰਦੇ ਮੈਨੂੰ ਸਿਰਾ ਉਹ ਛੋੜ ਸਿਰਾ ਛੋੜ ਜਾ। ਕੁੱਲੂ ਮੱਜਰੇ ਗੱਡੇ ਮੈਂ ਤਾਰ ਦੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਕਿਸਾਨਾਂ ਦਾ ਇਕੱਠ ਹੈ, ਇੱਕ ਡੇਰਾਬੱਸੀ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨ ਮੰਦੀ ਬੀਕੇਯੂ ਲੱਖੋਵਾਲ ਡੇਰਾਬੱਸੀ ਵੱਲੋਂ ਇੱਕ ਕਿਸਾਨਾਂ ਨੂੰ ਮੈਸੇਜ ਲਾਇਆ ਗਿਆ ਸੀਗਾ। ਉਸ ਦੇ ਸਬੰਧ ਵਿੱਚ ਜਿਹੜਾ ਅੱਜ ਇਕੱਠ ਹੋਇਆ, ਆਪਾਂ ਨੇ ਹਰਿਆਣਾ ਦੇ C M, ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਜਿਹੜਾ ਉਹਨਾਂ ਨੂੰ ਸਵਾਲ ਪੁੱਛਣੇ ਸੀਗੇ, ਜਿਹੜੇ ਕਿ ਉਹਨਾਂ ਨੇ ਇੱਕ ਸਾਲ ਤੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨਾਂ ਨਾਲ ਬੀਜੇਪੀ ਸਰਕਾਰ ਨੇ ਹਰਿਆਣਾ ਦੀ ਨੇ ਕਿੱਲਾ ਲਾ ਕੇ ਅੱਜ ਉਹਨਾਂ ਵਾਸਤੇ ਕਿੱਲਾ ਵੀ ਉਹਨਾਂ ਸਾਹਮਣੇ ਰੱਖਣੀ ਦੀ ਹੈ, ਜਿਹੜੀਆਂ ਕਿੱਲਾਂ ਉਹਨਾਂ ਨੇ ਲਾਈਆਂ ਤੇ ਕਿਸਾਨਾਂ ਤੇ ਤਸ਼ੱਦਦ ਕੀਤੇ ਆ ਤੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ, ਤੇ ਜਿਹੜੀ ਕਿ ਸਾਡੀ ਰਾਜਧਾਨੀ ਦਿੱਲੀ ਹੈ, ਸਾਨੂੰ ਦਿੱਲੀ ਜਾਣ ਤੋਂ ਰੋਕਿਆ। ਇਸ ਸਬੰਧ ਵਿੱਚ ਸਵਾਲ ਪੁੱਛਣੇ ਸੀਗੇ, ਪਰ ਪੰਜਾਬ ਸਰਕਾਰ ਦੀ ਇੱਕ ਬਹੁਤ ਵੱਡੀ ਨਲਾਇਕੀ ਕਾਰਨ ਕਿਸਾਨਾਂ ਨੂੰ ਉੱਥੇ ਜਾਣ ਤੋਂ ਰੋਕਿਆ ਗਿਆ ਤੇ ਵੱਡੇ ਪੱਧਰ ਤੇ ਇੱਕ ਪੁਲਿਸ ਤੇ ਪ੍ਰਸ਼ਾਸਨ ਦਾ ਪ੍ਰਬੰਧ ਕਰਕੇ ਤੇ ਜਿਹੜੇ ਸਾਡਾ ਸਵਾਲ ਪੁੱਛਣ ਦਾ ਪ੍ਰੋਗਰਾਮ ਸੀਗਾ, ਉਹ ਸਾਡਾ ਉਹਨਾਂ ਨੇ ਜ਼ਬਰਦਸਤੀ ਉੱਥੋਂ ਕਿਸਾਨ ਬੱਸਾਂ ਰਾਹੀਂ ਜਾਂ ਇੱਥੇ ਜ਼ਬਰਦਸਤੀ ਰੋਕ ਕੇ ਪੁਲਿਸ ਦੀ ਅਸੀਂ ਨਿਖੇਧੀ ਕਰਦੇ ਹਾਂ, ਕਿਉਂਕਿ ਸਾਨੂੰ ਤੇ ਸਿਰਫ ਚੁਣੇ ਹੋਏ ਸਾਡੇ ਨੁਮਾਇੰਦੇ ਆ ਪਬਲਿਕ ਦੇ, ਉਹਨਾਂ ਤੋਂ ਆਪਣੇ ਜਿਹੜੇ ਸਾਡੇ ਨਾਲ ਵਾਅਦੇ ਕਰਕੇ ਗਏ ਆ, ਜਿਹੜੇ ਪਬਲਿਕ ਦੇ ਸਵਾਲ ਬਣਦੇ ਆ, ਉਹ ਸਵਾਲ ਉਹਨਾਂ ਤੋਂ ਪੁੱਛਣੇ ਸੀਗੇ। ਪਰ ਪੰਜਾਬ ਸਰਕਾਰ ਦੀ ਜਿਹੜਾ ਨਲਾਇਕੀ ਕਾਰਨ ਇਹ ਪ੍ਰਸ਼ਾਸਨ, ਪੁਲਿਸ ਪ੍ਰਬੰਧ ਤੇ ਹੋਰ ਬਟਾਲੀਅਨਾਂ ਲਾਈ ਗਈਆਂ ਨੇ, ਉਹਨਾਂ ਦੀ ਅਸੀਂ ਨਿਖੇਧੀ ਕਰਦੇ ਹਾਂ, ਕਿਉਂਕਿ ਆਪਣੇ ਚੁਣੇ ਹੋਏ ਨੁਮਾਇੰਦੇ ਤੋਂ ਲੋਕਤੰਤਰ ਵਿੱਚ ਲੋਕ ਸਵਾਲ ਪੁੱਛਦੇ ਹੁੰਦੇ ਆ ਕਿ ਜੋ ਤੁਸੀਂ ਸਾਡੇ ਨਾਲ ਵਾਅਦੇ ਕੀਤੇ ਆ, ਉਹ ਅੱਜ ਵਾਅਦਿਆਂ ਤੋਂ ਕਿਉਂ ਮੁਨਕਰ ਹੋਏ ਆ। ਇਹ ਸਵਾਲ ਪੁੱਛਣੇ ਸੀਗੇ ਤੇ ਸਰ ਪ੍ਰਸ਼ਾਸਨ ਨੇ ਸਾਨੂੰ ਡੇਰਾਬੱਸੀ ਕੰਟਰੀ ਸਾਈਡ ਪੈਲਸ 'ਚ ਜਿਹੜਾ
ਚਲੋ ਚਲੋ। ਕੇਂਦਰ ਦੀ ਗੱਦੀ ਤੇ ਬਿਰਾਜਮਾਨ ਜਿਹੜੀ ਕਾਰਪੋਰੇਟ ਤੇ ਗੁਲਾਮ ਸਰਕਾਰ ਹੈ, ਉਹਨਾਂ ਵੱਲੋਂ ਲਗਾਤਾਰ ਘੱਟ ਗਿਣਤੀਆਂ ਦੇ ਖਿਲਾਫ ਰੋਜ਼ਾਨਾ ਨਫ਼ਰਤ ਭਰਿਆ ਪ੍ਰਚਾਰ ਦੋਸਤੋ ਹੋ ਰਿਹਾ। ਤੁਸੀਂ ਦੇਖਦੇ ਹੋਣੇ ਸੋਸ਼ਲ ਮੀਡੀਆ ਤੇ, ਇਲੈਕਟ੍ਰੋਨਿਕ ਮੀਡੀਆ ਤੇ, ਲੋਕਾਂ ਨੂੰ ਭੇਸ ਭੂਸਾ ਦੇ ਆਧਾਰ ਤੇ, ਉਹਨਾਂ ਦੇ ਨਸਲ ਦੇ ਆਧਾਰ ਦੇ ਉੱਤੇ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ। ਬਹੁਤ ਸਾਰੀਆਂ ਘਟਨਾਵਾਂ ਮੁਲਕ ਦੇ ਵਿੱਚ ਹੋ ਰਹੀਆਂ। ਉਹਦਾ ਫਾਇਦਾ ਉਹ ਏਜੰਸੀਆਂ, ਉਹ ਲੋਕ ਉਠਾ ਕੇ ਦੂਜੇ ਪਾਸੇ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਅਸੀਂ ਸਾਰਿਆਂ ਤੇ ਪਹਿਲਾਂ ਉਹਦੀ ਨਿਖੇਧੀ ਕਰਦੇ ਆ। ਦੂਜੀ ਗੱਲ ਜਿਹੜੀ ਅੱਜ ਦਾ ਸਾਡਾ ਵਿਸ਼ਾ ਪ੍ਰਧਾਨ ਜੀ ਨੇ ਤੁਹਾਡੇ ਨਾਲ ਸਾਂਝਾ ਕਰਿਆ, ਅਸੀਂ ਹਰਿਆਣੇ ਦੇ ਮੁੱਖ ਮੰਤਰੀ ਦੇ ਸਾਹਮਣੇ ਆਪਣਾ ਪ੍ਰੋਟੈਸਟ ਕਰਨਾ ਚਾਹੁੰਦੇ ਸੀਗੇ। ਅਸੀਂ ਉਹਨੂੰ ਦੱਸਣਾ ਚਾਹੁੰਦੇ ਸੀ ਬਈ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਬਣਾਇਆ ਹੋਇਆ ਸੰਵਿਧਾਨ ਹੈ, ਜਿਹੜਾ ਚੌਦਾਂ ਤਰੀਕ ਨੂੰ ਉਹਨਾਂ ਦਾ ਜਨਮ ਦਿਨ ਲੰਘ ਕੇ ਹਟਿਆ ਸੀ, ਜਗ੍ਹਾ ਜਗ੍ਹਾ ਮਨਾਇਆ, ਉਹ ਸੰਵਿਧਾਨ ਸਾਨੂੰ ਕਿਆ ਦੂਜੇ ਦਰਜੇ ਦੇ ਸ਼ਹਿਰੀ ਸਮਝਦਾ ਪੰਜਾਬ ਦੇ ਲੋਕਾਂ ਨੂੰ?
ਅਸੀਂ ਜਦੋਂ ਦਿੱਲੀ ਜਾਣਾ ਹੋਵੇ ਆਪਣੀਆਂ ਮੰਗਾਂ ਦੇ ਹੱਕ ਦੇ ਵਿੱਚ, ਹਰਿਆਣੇ ਦੀ ਸਰਕਾਰ, ਕੇਂਦਰ ਦੀ ਸਰਕਾਰ ਰਲ ਕੇ ਸੜਕਾਂ ਦੇ ਉੱਤੇ ਜਿਹੜੀਆਂ ਰੋਕਾਂ ਲਾਉਂਦੀਆਂ, ਕੰਧਾਂ ਕਰਦੀਆਂ ਔਰ ਕਿੱਲਾਂ ਗੱਡਦੀਆਂ। ਫਿਰ ਇਹ ਕਿਹੜਾ ਸੰਵਿਧਾਨ ਹੋਇਆ ਜਿਹਦੇ ਤਹਿਤ ਹਰਿਆਣੇ ਦਾ ਮੁੱਖ ਮੰਤਰੀ ਇੱਥੇ ਆ ਕੇ ਆਪਣੀਆਂ ਵੋਟਾਂ ਦੀ ਫਸਲ ਜਿਹੜਾ ਉਹ ਉਗਾ ਰਿਹਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੇ ਲੋਕਾਂ ਦਾ ਜਿਹੜਾ ਭਾਈਚਾਰਾ ਉਹਨੂੰ ਖਰਾਬ ਕਰ ਰਹੀ ਹੈ ਸਰਕਾਰ। ਸੋ ਅਸੀਂ ਬਹੁਤੀ ਲੰਬੀ ਚੌੜੀ ਗੱਲ ਨਾ ਕਰਕੇ ਅਸੀਂ ਪੰਜਾਬ ਦੀ ਸਰਕਾਰ ਦੀ ਵੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਇਹ ਜਿਹੜੇ ਸਾਡੇ ਭਰਾ ਲਾਏ ਆ, ਅਸੀਂ ਚਾਹੁੰਦੇ ਹਾਂ, ਵੈਸੇ ਸਰਕਾਰ ਦੇ ਕੋਲੇ ਬੜੇ ਕੰਮ ਹੈ ਕਰਨ ਵਾਲੇ, ਇਹਨਾਂ ਫੋਰਸਾਂ ਦਾ ਕੰਮ ਲੈਣਾ ਚਾਹੀਦਾ। ਜਗ੍ਹਾ ਜਗ੍ਹਾ ਲੋਕ ਨਸ਼ੇ ਦੇ ਨਾਲ ਮਰ ਰਹੇ ਆ, ਰੋਜ਼ਾਨਾ ਦੋ ਚਾਰ ਘਟਨਾਵਾਂ ਓਵਰਡੋਜ਼ ਦੇ ਨਾਲ ਮਰਦੇ ਆ। ਉਹਨਾਂ ਲੋਕਾਂ ਨੂੰ ਫੜਿਆ ਜਾਵੇ, ਉਹ ਕਿਹੜੇ ਦੋਸ਼ੀ ਲੋਕ ਹੈ ਜਿਹੜੇ ਨਸ਼ੇ ਦੇ ਨਾਲ ਜਿਹੜੇ ਕਮਾਈਆਂ ਕਰ ਰਹੇ ਔਰ ਮਹਿਲਾਂ ਵਰਗੀਆਂ ਕੋਠੀਆਂ ਬਣਾ ਰਹੇ ਹੈ। ਦੋਸਤੋ, ਉਸ ਪਾਸੇ ਸਰਕਾਰ ਪੰਜਾਬ ਦੀ ਚੁੱਪ ਹੈ, ਕੋਈ ਉਹਨਾਂ ਦਾ ਕਦਮ ਨਹੀਂ ਉਸ ਪਾਸੇ ਵਧ ਰਿਹਾ। ਬੜੇ ਸਵਾਲ ਸਮਾਜ ਸੇਵਕ ਲੋਕ ਕਰ ਰਹੇ ਆ ਵੀ ਆ ਜਿਹੜੇ ਪਿਛਲੇ ਦਿਨਾਂ 'ਚ ਤੁਸੀਂ ਫੜੇ ਆ, ਪੁਲਿਸ ਦੀ ਮੁਲਾਜ਼ਮ ਵੀ ਇੱਕ ਲੜਕੀ ਉਹਦੇ ਵਿੱਚ ਹੈਗੀ ਹੈ, ਉਹਨਾਂ ਦੀਆਂ ਕੋਠੀਆਂ ਨੂੰ ਢਾਹ ਰਹੇ ਆ ਤੁਸੀਂ, ਗਰੀਬਾਂ ਦੇ ਢਾਰੇ ਢਾਹ ਕੇ, ਗਰੀਬਾਂ ਦੇ ਕੱਚੇ ਮਕਾਨ ਢਾਹ ਕੇ ਤੁਸੀਂ ਕਹਿੰਦੇ ਯੁੱਧ ਜਿਹੜਾ ਨਸ਼ੇ ਵਿਰੁੱਧ, ਕੋਈ ਨਸ਼ੇ ਵਿਰੁੱਧ ਨਹੀਂ। ਆ ਮਿਹਨਤਕਸ਼ ਲੋਕਾਂ ਨੂੰ ਦੱਬਣ ਵਾਸਤੇ ਆ ਸਾਡੇ ਭਰਾ ਮਾਰੂ ਜੰਗ ਜਿਹੜੀ ਕਰਾਈ ਜਾ ਰਹੀ ਹੈ, ਜਾਂ ਸਾਡਾ ਮਰੂਗਾ ਜਾਂ ਉਹਨਾਂ ਦਾ ਮਰੂਗਾ, ਸਰਕਾਰ ਦਾ ਕਿਸੇ ਦਾ ਕੁਝ ਨਹੀਂ ਜਾਣਾ। ਸੋ ਦੋਸਤੋ, ਮੈਂ ਅੱਜ ਦੇ ਸਮੇਂ ਤੇ ਇਹ ਗੱਲ ਕਹਿਣੀ ਚਾਹੁੰਦਾ, ਆਪਾਂ ਆਪਣੇ ਏਕੇ ਨੂੰ ਹੋਰ ਵੱਡਾ ਕਰੀਏ। ਠੀਕ ਹੈ, ਅਸੀਂ ਮੰਨਦੇ ਹਾਂ ਹਲੇ ਸਾਡੇ 'ਚ ਕਮੀਆਂ ਪੇਸ਼ੀਆਂ ਹੋ ਸਕਦੀਆਂ, ਇਹਨੂੰ ਏਕੇ ਨੂੰ ਐਡਾ ਵੱਡਾ ਕਰੀਏ ਬਈ ਸਰਕਾਰ ਦੀ ਪੇਸ਼ ਨਹੀਂ ਜਾ ਸਕਦੀ। ਜਦੋਂ ਸਾਡਾ ਏਕਾ ਵੱਡਾ ਹੋ ਗਿਆ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਿਆਸੀ ਲੋਕਾਂ ਨੂੰ ਸਵਾਲ ਕਰਾਂਗੇ। ਸਾਡਾ ਚੈਲੰਜ ਹੈ, ਕਿਉਂਕਿ ਕਿਸਾਨੀ ਜਿਹੜੀ ਆ ਉਹ ਮਰ ਰਹੀ ਹੈ, ਸਾਰੀ ਦੁਨੀਆ ਦਾ ਪੇਟ ਭਰਨ ਵਾਲੀ ਕਿਸਾਨੀ। ਅਸੀਂ ਆਉਣ ਵਾਲੇ ਸਮੇਂ 'ਚ ਘੇਰ ਕੇ ਇਹਨਾਂ ਨੂੰ ਸਾਰਿਆਂ ਨੂੰ ਸਵਾਲ ਪੁੱਛਾਂਗੇ। ਸੋ ਆਪਾਂ ਆਪਣੇ ਏਕੇ ਨੂੰ ਵੱਡਾ ਕਰਨਾ। ਇੰਨੀਆਂ ਬੇਨਤੀਆਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਨਾਇਬ ਸੈਣੀ ਮੁਰਦਾਬਾਦ, ਹਰਿਆਣਾ ਗਵਰਨਮੈਂਟ ਮੁਰਦਾਬਾਦ, ਹਰਿਆਣਾ ਗਵਰਨਮੈਂਟ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਅਜੀਤ ਬਣ ਗਈ, ਫੋਟੋ ਬਣ ਗਈ, ਮੂਵੀ ਬਣਾ ਰਿਹਾ।
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਜੋ ਕਿ ਹਰਿਆਣਾ ਦੇ C M Nayab Singh Saini ਦਾ ਵਿਰੋਧ ਕਰਨ ਲਈ ਇਕੱਠ ਰੱਖਿਆ ਸੀ, ਉਸ ਦੇ ਸੰਬੰਧ ਵਿੱਚ ਅੱਜ ਡੇਰਾਬੱਸੀ ਪੁਲਿਸ ਨੇ ਭਾਰਤੀ ਕਿਸਾਨ ਯੂਨੀਅਨ ਦਫ਼ਤਰ ਲੱਖੋਵਾਲ ਦਫ਼ਤਰ ਵਿਖੇ ਹੀ ਕਿਸਾਨਾਂ ਨੂੰ ਡਿਟੇਨ ਕਰ ਲਿਆ ਹੈ ਤੇ ਉਹਨਾਂ ਨੂੰ ਅੰਦਰ ਹੀ ਨਜ਼ਰਬੰਦ ਕਰ ਲਿਆ ਹੈ ਇੱਥੇ। ਹਾਂਜੀ ਹਾਂਜੀ ਮਨਪ੍ਰੀਤ ਜੀ, ਕੀ ਬਣਿਆ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਪ੍ਰੀਤ ਸਿੰਘ ਮਲਾਲਾ, ਐਗਜ਼ੈਕਟਿਵ ਮੈਂਬਰ ਪੰਜਾਬ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ।
ਥੋੜਾ ਪਿੱਛੇ ਰਹੋ, ਬੋਲੋ।
ਤੇ ਜਿਹੜੀ ਅਸੀਂ ਅੱਜ ਨਾਇਬ ਸਿੰਘ ਸੈਣੀ, ਜਿਹੜਾ ਹਰਿਆਣੇ ਦਾ ਮੁੱਖ ਮੰਤਰੀ, ਉਹਨਾਂ ਦਾ ਵਿਰੋਧ ਕਰਨ ਅਸੀਂ ਉੱਥੇ ਜਾਣਾ ਸੀ। ਉਹਨਾਂ ਨੂੰ ਸਵਾਲ ਕਰਨਾ ਸੀ ਵੀ ਜਿਹੜੀ ਤੁਸੀਂ ਸਾਨੂੰ ਹਰਿਆਣੇ 'ਚ ਦਿੱਲੀ ਜਾਂਦੇ ਹੋਏ ਹਰਿਆਣੇ 'ਚ ਕਿੱਲਾਂ ਲਾ ਕੇ ਰੋਕਿਆ, ਤੇ ਅਸੀਂ ਵੀ ਉਹਨਾਂ ਨੂੰ ਜਿਹੜਾ ਇਹ ਕਰਨਾ ਸੀ ਵੀ ਅਸੀਂ ਕਿੱਲਾਂ ਲਾ ਕੇ ਤੁਹਾਡਾ ਰਸਤਾ ਰੋਕਾਂਗੇ। ਪਰ ਅਸੀਂ ਉਰੇ ਆਪਣੇ ਦਫ਼ਤਰ ਇਕੱਠੇ ਹੋਏ ਸੀ ਤੇ ਪੁਲਿਸ ਨੇ ਸਾਨੂੰ ਉਰੇ ਭਾਰੀ ਗਿਣਤੀ ਵਿੱਚ ਫੋਰਸ ਨੇ ਸਾਨੂੰ ਇੱਥੇ ਰੋਕ ਲਿਆ ਤੇ ਜਿਹੜੇ ਸਾਡੇ ਬਾਕੀ ਸਾਥੀ ਵੀ ਪੁਲਿਸ ਨੇ ਫੜ ਕੇ ਬਿਠਾਏ ਹੋਏ।
ਉਰੀ ਖੜ ਜਾ।
ਵਾਹਿਗੁਰੂ ਜੀ ਕਾ ਖਾਲਸਾ।
ਠੀਕ। ਤੇ ਆਪਣੀ ਅੱਗੇ ਦੀ ਕੀ ਰਣਨੀਤੀ ਹੈ ਜੀ?
ਅੱਗੇ ਦੇਖਦੇ ਹਾਂ ਜੀ, ਹੁਣ ਸਾਰੇ ਇਕੱਠੇ ਹੋ ਰਹੇ ਆ, ਉਸ ਤੋਂ ਬਾਅਦ ਦੇਖਾਂਗੇ।
ਠੀਕ ਹੈ ਜੀ।
ਬਿਲਕੁਲ।
ਹੂੰ
ਹਾਲੇ ਤਾਂ ਸਾਰੀ ਅੰਦਰ ਤੱਕ ਬਣਾ ਲਓ ਜਿਹੜੇ ਅੰਦਰ ਬੈਠੇ ਫਰਸ਼ ਆ।
ਠੀਕ।
ਹਾਂ, ਅਸੀਂ ਚੰਗੀ ਗੱਲ ਆ ਵੀ ਪੁਲਿਸ ਸਾਨੂੰ ਤਾਂ ਜਵਾਬ ਹੀ ਪੁੱਛਣਾ, ਸਵਾਲ ਪੁੱਛਣਾ, ਹੋਰ ਕਿਆ ਪੁੱਛਣਾ ਤਾਂ ਅਸੀਂ। ਚੁਣੇ ਹੋਏ ਨੁਮਾਇੰਦੇ ਆ, ਜੇ ਸਾਡੇ ਨਾਲ ਗੱਲ ਕਰਦੇ ਕਿਸੇ ਨਾਲ ਲੋਕੋ ਗੱਲ
ਪ੍ਰਧਾਨ ਜੀ ਨੇ ਕਰਿਆ।
ਪਹਿਲਗਾਮ।
ਅਸੀਂ ਤੁਹਾਡੇ ਪਹਿਲਗਾਮ, ਜੰਮੂ ਕਸ਼ਮੀਰ, ਅਸੀਂ ਸਾਰਿਆਂ ਵੱਲ ਤੇ ਉਹਦੀ ਨਿਖੇਧੀ ਕਰਦੇ ਹਾਂ। ਬਹੁਤ ਦੁਖਦਾਈ ਘਟਨਾ ਹੈ। ਨਿਰਦੋਸ਼ਾਂ ਦੀ ਜਾਨ ਲੈਣਾ ਕਿਸੇ ਧਰਮ ਦੇ ਵਿੱਚ ਨਹੀਂ ਆਂਦਾ, ਕੋਈ ਧਰਮ ਸਾਨੂੰ ਸਿਖਾਉਂਦਾ ਨਹੀਂ। ਪਰ ਇਹਦੇ ਨਾਲ ਹੀ ਅਸੀਂ ਇੱਕ ਗੱਲ ਹੋਰ ਠੋਕ ਵਜਾ ਕੇ ਕਹਿਣੀ ਚਾਹੁੰਦੇ ਹਾਂ ਵੀ ਹਿੰਦੂ।
ਸਭ ਨੂੰ